ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ।
ਬਹੁਤ ਲੱਗਿਆ।
ਸਾਹਮਣੇ ਗੋਲੀ ਚਲਾਈ ਹੈ।
ਪੁਲਿਸ ਦੇ ਸਾਹਮਣੇ ਫਾਇਰਿੰਗ ਹੋਈ ਆ।
ਪੁਲਿਸ ਵਾਲੇ ਭੱਜ ਗਏ ਸੀ।
ਪੁਲਿਸ ਵਾਲੇ ਭੱਜ ਗਏ ਪਹਿਲਾਂ, ਫਿਰ ਦੁਬਾਰਾ ਜਦੋਂ ਜ਼ਿਆਦਾ ਕਿਸੇ ਨੇ ਕਹਿਤਾ ਫਿਰ ਦੁਬਾਰਾ ਆਏ ਨੇ, ਜਾਂ ਆਏ ਨੇ ਜਾਂ ਨਹੀਂ ਆਏ ਮੈਨੂੰ ਕੋਈ ਪਤਾ ਨਹੀਂ ਹੈਗਾ।
ਦੁਬਾਰਾ ਪੁਲਿਸ ਵਾਲੇ
ਪਹਿਲਾਂ ਪੁਲਿਸ ਵਾਲੇ ਭੱਜ ਗਏ, ਦੋ ਬੰਦੇ ਸੀਗੇ।
ਤੁਸੀਂ ਸੁਣਿਆ ਮੌਕੇ ਦੀ ਗਵਾਹ ਮਹਿਲਾ ਕੀ ਕਹਿ ਰਹੀ ਹੈ ਕਿ ਪੁਲਿਸ ਦੇ ਸਾਹਮਣੇ ਫਾਇਰਿੰਗ ਤੇ ਮੌਕੇ ਤੋਂ ਤਿੱਤਰ ਹੋ ਗਈ ਪੁਲਿਸ। ਇਹ ਤਸਵੀਰਾਂ ਨੇ ਲੁਧਿਆਣਾ ਦੀ ਅਬਦੁਲਪੁਰ ਬਸਤੀ ਦੀਆਂ। ਇੱਥੇ ਬੀਤੀ ਰਾਤ ਦੇਰ ਰਾਤ ਜੋ ਕੁਝ ਹੋਇਆ ਹਰ ਕੋਈ ਹੈਰਾਨ ਰਹਿ ਗਿਆ। ਗੋਲੀਆਂ ਦੀ ਆਵਾਜ਼ ਦੇ ਨਾਲ ਲੋਕੀ ਘਰਾਂ ਚੋਂ ਬਾਹਰ ਨਿਕਲੇ, ਪਰ ਉਦੋਂ ਤੱਕ ਮੌਕੇ ਤੇ ਹੜਕੰਪ ਮਚ ਚੁੱਕਿਆ ਸੀ, ਤੋੜਪੰਨ ਹੋ ਚੁੱਕੀ ਸੀ। ਲੋਕਾਂ ਦੀ ਮੰਨੀਏ ਤਾਂ ਇਹ ਸਭ ਕੁਝ ਪੁਲਿਸ ਦੇ ਸਾਹਮਣੇ ਹੋਇਆ, ਯਾਨੀ ਕਿ punjab police ਮੌਕੇ ਤੇ ਮੌਜੂਦ ਸੀ। ਦੋ ਪੱਖ ਆਪਸ 'ਚ ਭਿੜ ਗਏ, ਗੋਲੀਆਂ ਵੀ ਚੱਲੀਆਂ। ਦੱਸਿਆ ਜਾ ਰਿਹਾ ਹੈ ਕਿ ਇਸ ਵਿਵਾਦ ਦੇ ਵਿੱਚ ਦੋਨਾਂ ਪੱਖਾਂ ਦੇ ਕਈ ਲੋਕ ਜ਼ਖਮੀ ਹੋਏ ਨੇ। ਘਟਨਾ ਤੋਂ ਬਾਅਦ ਦੁਬਾਰਾ ਪੁਲਿਸ ਮੌਕੇ ਤੇ ਆਈ ਤੇ ਪੜਤਾਲ ਸ਼ੁਰੂ ਕਰ ਦਿੱਤੀ। ਹੁਣ ਮੌਕੇ ਤੇ ਪਹੁੰਚੀ ਪੁਲਿਸ ਕੀ ਕਹਿ ਰਹੀ ਹੈ, ਤੁਸੀਂ ਆਪ ਹੀ ਸੁਣੋ। ਨਾਲ ਹੀ ਸੁਣੋ ਕੀ ਕਿਹਾ ਮੌਕੇ ਦੇ ਗਵਾਹਾਂ ਨੇ।
ਹਾਂਜੀ ਸਰ ਜੀ, ਜਿਹੜਾ ਇਹ ਵਾਕਿਆ ਆਇਆ ਕਿੰਨੇ
9 ਵਜੇ ਦੇ ਦੋ ਗਰੁੱਪਾਂ 'ਚ ਲੜਾਈ ਹੋਈ, ਮੌਕੇ ਤੇ ਆਏ ਆ, ਦੇਖ ਕੇ ਵੈਰੀਫਾਈ ਕਰਕੇ ਸਾਰਾ ਦੱਸ ਦਿੰਦੇ।
ਸਰ, ਇਹ ਕਿੰਨੇ ਵਜੇ ਦਾ ਵਾਕਿਆ ਹੈ, ਕਦੋਂ ਇਹ, ਕਿੰਨੇ ਫਾਇਰ ਹੋਏ ਸਰ ਇਹ?
9 ਵਜੇ ਦਾ। ਹਜੇ ਤਾਂ ਚੈੱਕ ਕਰਕੇ ਤੁਹਾਨੂੰ ਸਾਰਾ ਦੱਸ ਦਿੰਦੇ
ਕਿਹੜੀ ਜਗ੍ਹਾ ਦਾ ਮਾਮਲਾ ਜੀ?
ਆ। ਅਬਦੁੱਲਾਪੁਰ ਬਸਤੀ, ਚਿੱਟਾ ਕੋਟ।
ਬਹਿਸ ਹੋਈ ਆ ਬੱਚਿਆਂ ਦੀ, ਇੰਨਾ ਪਤਾ। ਹਾਂ, ਬਹਿਸ ਕਰਦੇ ਕਰਦੇ ਉਹਨਾਂ ਨੇ ਫਾਇਰਿੰਗ ਕਰਤੀ। ਚਾਰ ਮੁੰਡਿਆਂ ਦੇ ਸਾਡਿਆਂ ਦੇ ਗੋਲੀਆਂ ਲੱਗੀਆਂ ਨੇ, ਬਾਕੀ ਚਾਰ ਪੰਜ ਮੁੰਡਿਆਂ ਨੇ ਸਾਡਿਆਂ ਦੇ ਸੱਟਾਂ ਬਹੁਤ ਲੱਗੀਆਂ।
ਪੁਲਿਸ ਦੇ ਸਾਹਮਣੇ ਗੋਲੀ ਚਲਾਈ ਹੈ।
ਪੁਲਿਸ ਦੇ ਸਾਹਮਣੇ ਫਾਇਰਿੰਗ ਹੋਈ ਆ।
ਪੁਲਿਸ ਵਾਲੇ ਭੱਜ ਗਏ ਸੀ।
ਪੁਲਿਸ ਵਾਲੇ ਭੱਜ ਗਏ ਪਹਿਲਾਂ, ਫਿਰ ਦੁਬਾਰਾ ਜਦੋਂ ਜ਼ਿਆਦਾ ਕਿਸੇ ਨੇ ਕਹਿਤਾ ਫਿਰ ਦੁਬਾਰਾ ਆਏ ਨੇ, ਜਾਂ ਆਏ ਨੇ ਜਾਂ ਨਹੀਂ ਆਏ ਮੈਨੂੰ ਕੋਈ ਪਤਾ ਨਹੀਂ ਹੈਗਾ।
ਦੁਬਾਰਾ ਪੁਲਿਸ ਵਾਲੇ।
ਪਹਿਲਾਂ ਪੁਲਿਸ ਵਾਲੇ ਭੱਜ ਗਏ, ਦੋ ਬੰਦੇ ਸੀਗੇ।